ਹੋਣਾ ਕਿਸੇ ਦਾ ਕਾਰਨ ਹੋਣਾ ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ਸਾਰੀ ਰਾਤ ਬੀਤ ਗਈ ਸਾਰੇ ਰਾਤ ਸਾਰੀ ਰਾਤ ਜਗਦੇ ਰਹੇ ਸਾਰੀ ਰਾਤ ਨੀਂਦਰ ਤੇ ਕਰ ਨੂੰ ਫਿਰ ਅਗਲੇ ਦਿਨ ਸਵੇਰ ਦੇ ਅਸੀਂ ਇਹਨੂੰ ਪਹੁੰਚ ਗਏ ਸਾਰੇ ਤਿੰਨ ਅਚੇ ਤਰ੍ਹਾਂ ਦੇ ਆਂਦੇ 8 ਵਜੇ ਪਹੁੰਚ ਗਏ ਲੇਕਿਨ ਫਾਨੀ ਚਾਂਚ ਪੜਤਾ ਹਾਲ ਕੀ ਟਿੱਕੀ ਤੇ ਨਹੀਂ ਬੱਚਾ ਮਿਲਿਆ ਜਦੋਂ ਭੱਜਣ ਤੇ ਮਿਲਦੇ ਗਿਲਦੇ ਹੀ ਬੱਚਾ ਹੱਸਾ ਖੇਡਦਾ ਸੀ ਬੱਚਾ ਤੁਹਾਡੇ ਤੋਂ ਦੂਰ ਜਾਂਦਾ ਹੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚੜ ਗਿਆ ਹੋਵੇ ਭਾਈ ਸਾਨੂੰ ਡਾਊਟ ਹੈ ਕਿਤਨੇ ਧਿਆਨੇ ਨਾ ਹੋਏ ਸ਼ਾਇਦ ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂਗੀ ਕਿ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਮਾਤਾਵਾਂ ਨੂੰ ਕਿਰਪਾ ਕਰਕੇ ਬੱਚੇ ਨੂੰ ਧਾਰਨ ਤੋਂ ਛੋੜੇ ਦੇ ਵਾਲੇ ਕਰ ਦਿੰਦਾ ਜਿਹੜੇ ਲੋਕ ਤੇ ਅੱਜ ਕੱਲ ਮਤਲਬ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮਰਸੇ ਕਹਾਂਗੀ ਮੈਂ ਲੋਕਾਂ ਨੂੰ ਹੀ ਕਹਿਣਾ ਚਾਹਾਂਗੀ ਕਿਰਪਾ ਕਰਕੇ ਮੇਰਾ ਬੱਚਾ ਨਹੀਂ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਤੇ ਕਿਰਪਾ ਕਰਕੇ ਉਹਨਾਂ ਨੂੰ ਸਵਾਲ ਕਰ ਤੋ ਸੰਪਰਕ ਘਰ ਤੋ ਸ਼ੇਅਰ ਕਰ ਦੋ ਬਾਤੋ ਬਾਤੇ ਖਬਰ ਨੂੰ ਹੈਲੋ ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਕਰਨ ਗਿਆ ਪਰ ਵਾਪਸ ਨਹੀਂ ਪਰਤੇ ਆਏਗਾ ਤੇ ਮੁਰਾਵੀ ਤੋਂ ਗਲੀ ਚ ਦੇਖਿਆ ਵਾ ਕੈਮਰੇ ਚ ਚੈੱਕ ਕੀਤਾ ਵਾ ਗਲੀ ਚ ਜਾਂਦਾ ਵੇਖਿਆ ਅਗੇ ਜਾਪੂ ਵਾਲ ਤੱਕ ਅੱਡੇ ਮੇਰੇ ਕਿਸੇ ਨੇ ਬੈਠ ਕੇ ਵੀ ਚਲਾ ਗਿਆ ਅੱਗੋ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ ਮੈਂ ਲੁਧਿਆਣਾ ਗੱਡੀ ਚ ਚਲਾਣਾ ਵਾ ਗ੍ਰੈਵੀ ਦਾ ਕੰਮ ਕਰਦਾ ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿ ਤੇ ਧਰਮਸਥਾਨ ਤੇ ਕਿਤੇ ਵੀ ਕਿਤੇ ਚਰਚ ਚ ਗੁਰਦੁਆਰੇ ਮੰਦਿਰ ਤੇ ਕਿਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤੇ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ ਬਾਅਦ ਤੋਂ ਬਾਅਦ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਅਤ ਪ੍ਰੇਸ਼ਾਨ ਆ ਜੀ ਸਾਨੂੰ ਸੋਝ ਨਹੀਂ ਆ ਰਿਹਾ ਕਿ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਦ। ਜੀ 14 ਤਰੀਕ ਨੂੰ ਕਿੰਨੇ ਵਜੇ ਗਿਆ? 14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ। ਤੇ ਘਰਦਿਆਂ ਕਿੰਨੇ ਵਜੇ ਪਤਾ ਲੱਗਾ? ਘਰਦਿਆਂ ਨੂੰ 7 ਵਜੇ 7-8 ਵਜੇ ਪਤਾ ਲੱਗਾ ਸ਼ਾਮ ਨੂੰ। ਤੇ ਤੁਸੀਂ ਉਸ ਟਾਈਮ ਕਿੱਥੇ ਸੀ? ਮੈਂ ਉਸ ਟਾਈਮ ਲੁਧਿਆਣੇ ਸੀ। ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਲੈਣ? ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ 1:30 ਵਜੇ ਫੋਨ ਆਇਆ। ਤੇ ਤੁਸੀਂ ਅਗਲੇ ਦਿਨ ਪਹੁੰਚੇ? ਹਾਂਜੀ ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ 3 ਵਜੇ ਘਰੋਂ ਨਿਕਲੇ ਆ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ ਸਾਢੇ 8 ਵਜੇ ਪਿੰਡ ਅਸੀਂ ਪਹੁੰਚ ਗਏ ਤੇ 15 ਅਤਰੀ ਨੂੰ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਹੋਈ ਹੈ ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ ਦੇ ਨਾਲ ਭੈਣ ਭਰਾਵਾ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11:00 ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ ਮੰਦਰ ਦੇਖ ਲਏ ਕਿਤੇ ਨੇ ਦਿਖਾਈ ਦਿੱਤਾ ਤੇ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਆ ਤੇ ਹੁਣ ਤੱਕ ਪੁਲਿਸ ਦੀ ਕੋਈ ਕਾਰਵਾਈ ਕੀ ਹੋ ਚਲਣੀ ਹੈ ਪੁਰਸਾੜੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ ਅਗਲੇ ਰਾਤ ਦੇ 9 10 ਵਜੇ ਤੱਕ ਇੱਥੇ ਰਹਿੰਦੇ ਨੇ ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਚੈੱਕ ਕਰ ਰਹੀਆਂ ਪੁੱਛ ਰਹੀ ਸਿਕ ਪਿੰਡ ਚ ਵੀ ਪੁੱਛ ਪ੍ਰਤਾੜ ਹੋ ਰਹੀ ਆ ਗੁਰਦੁਆਰੇ ਮੰਦਰ ਸਭ ਕੋਈ ਬੜੀ ਸ਼ਾਨਦਾਰ ਆ ਪੁਰਸਾੜੇ ਨੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਹੋ ਉਹਨਾਂ ਦੇ ਅੱਗੇ ਵੀ ਹੱਥ ਜੋੜਨੇ ਆ ਵੀ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਗ ਕੇ ਸਾਡੇ ਹਵਾਲੇ ਕਰ ਦੋ ਬਹੁਤ ਤੁਹਾਡੀ ਮਤਕਾਰ ਹੈ ਪ੍ਰਸ਼ਾਸਨ ਵੀ ਬਹੁਤ ਮਤਕਾਰ ਹੈ ਇਸ ਟਾਈਮ ਸੋਨੋ ਜੀ ਜਿਤਨਾ ਕੀ ਬੱਚਾ ਗਿਆ ਤੇ ਬਹੁਤ ਸਾਰੇ ਲੋਕੀ ਕਹੀਏ ਕਿ ਬੱਚਾ ਕਿਤੇ ਮੈਂਟਲੀ ਅਫਸੈਟ ਨਹੀਂ ਹੈਗਾ ਨਹੀਂ ਉਹ ਪੜਨ ਪੜਨ ਲਿਖਣ ਸੇ ਬਹੁਤ ਸਿਆਰੀ ਉਸੇਵੇਂ ਕਲਾਸ ਚ ਪੜਦਾ ਸੀ ਠੀਕ ਹੈ ਤੇ ਜਿਤਨਾ ਆਪ ਵੀ ਬੱਚਾ ਗਿਆ ਇਹ ਲੱਗਦਾ ਤੁਹਾਨੂੰ ਜਿਤਨਾ ਤੇ ਲੁਧਿਆਣੇ ਰਹਿੰਦੇ ਸੀ ਜਿਤਨਾ ਲੁਧਿਆਣੇ ਬਾਗੂਤ ਨਹੀਂ ਗਿਆ हां जी ਸਾਨੂੰ ਥੋੜਾ ਕੇ ਖਿਆਲ ਆ ਵੀ ਮਤਲਬ ਇਹ ਉਹਨੂੰ 2-3 ਵਾਰੀ ਹੜਨਾ ਆਇਆ ਗਿਆ ਵਾ ਬਸ ਦਾ ਪਤਾ ਇੱਧਰ ਨੂੰ ਜਾਂਦਾ ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ ਕੰਪਨੀ 'ਚ ਵੀ ਫੋਨ ਕੀਤਾ ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ ਬਾਊ ਦਾ ਵੀ ਆਈ ਜਾ ਰਿਹਾ ਬਾਕੀ ਮਾਸਟਰ ਨੇ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਦਾ ਡਾ ਇੱਥੇ ਨਹੀਂ ਆਇਆ ਹੈਗਾ ਤੋ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ ਮਕਾਨ ਮਾਲਕੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਿਆ ਅਸੀਂ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ ਬੱਚੇ ਦੀ ਉਮਰ ਕਿੰਨੀ ਪਿਆ ਬੱਚੇ ਦੀ ਉਮਰ 11 ਸਾਲ ਦੀ 11 ਕੇ ਸਾਲ ਹਾਂਜੀ ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖਣੀ ਇਹਨਾਂ ਨੂੰ ਕੀ ਮੈਸੇਜ ਕਰਨਾ ਚਾਹੋ ਜਨਤਾ ਨੂੰ ਇਹ ਮੈਸੇਜ ਇਹਨਾਂ ਕਿ ਭੈਣ ਭਰਾ ਨੂੰ ਕਿਤੇ ਮੈਂ ਵੀ ਡਰਾਈਵਰ ਭਰਾਵਾਂ ਜੇ ਕਿ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤੇ ਚਲੋ ਸਾਡਾ ਬੱਚਾ ਨੂੰ ਵਾਪਸ ਕੀਤਾ ਜਾਵੇ ਅਸੀਂ ਕਦੀ ਕਿਸੇ ਦਾ ਮਾਰ ਨਹੀਂ ਕੀਤਾ ਚਲੋ ਅਸੀਂ ਕਿੰਨੇ ਸਾਡਾ ਬੱਚਾ ਸਾਡੇ ਵਾਪਸ ਆਜੇ हां थैंक यू जी ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾਂ ਟਾਬੇ ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ 5 ਕੁ ਰੁਪਈਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫਿਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਉਹ ਗਿਆ ਪਰ ਅਸੀਂ ਭਾਲ ਕਰ ਰਹੇ ਹਾਂ ਸਾਡੀਆਂ ਵੱਖ-ਵੱਖ ਟੀਮਾਂ ਜੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਦਰਾਮਦ ਕਰਾਂਗੇ ਮੈਮ ਹੁਣ ਤੱਕ ਜਿਹੜੀ ਅਨਕਵੈਰੀ ਲਈ ਕੀਤੀ ਹੈ ਐਸੋਸੀਏਟਿਵ ਰਿਪੋਰਟ ਦੇ ਵਿੱਚ ਸੈਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਹਨ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਨੂੰ ਦੱਸਿਆ ਜਾ ਰਿਹਾ ਕਿ ਜਦੋਂ ਗਰਦਾਸ ਨਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਗਿਆ ਉੱਥੇ ਪਤਾ ਲੱਗਾ ਕੋਈ ਬਕਾਉਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸ ਪਿੰਡ ਦਾ ਹੀ ਸੀਗਾ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ ਧਾਰਤਾ ਅਸੀਂ ਉਹ ਕੈਮਰੇ ਚ ਦੇਖਿਆ ਉਹਨਾਂ ਨੂੰ ਉੱਥੋਂ ਧਾਰਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੋਈ ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਕਾਂ ਹਾਂ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਲਾਉਟਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲੇ ਅਸੀਂ ਉਹਨਾਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੋਈ ਆ ਜੇ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਐ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਦੋਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਕਰਨੀ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ ਚ ਰਹਿ ਰਹੇ ਸੀ ਮੈਮ ਜਿਵੇਂ ਕਿ ਇੱਕ ਹਾਈਲਾਈਟ ਦੇ ਵਿੱਚ ਜਿਹੜਾ ਆ ਲੁਧਿਆਣਾ ਪੁਲਿਸ ਨੂੰ ਕੋਈ ਅਲਰਟ ਕੀਤਾ ਕਿ ਹੋ ਸਕਦਾ ਵੀ ਬੱਚਾ ਲੁਧਿਆਣੀ ਨੂੰ ਪੂਚ ਕਰ ਗਿਆ ਹੋਵੇ ਨਹੀਂ ਇਹ ਇਹਨਾਂ ਨੇ ਜਿੱਥੇ ਆਨਰ ਗਵਾਰਡ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣੇ ਫੋਨ ਦਿੱਤਾ ਹੋਇਆ ਵੀ ਜੇ ਬਾਈ ਦੀ ਵੀ ਆਉਂਦਾ ਤੇ ਸਾਨੂੰ ਉਸੇ ਵੇਲੇ ਹਿੰਟਿੰਗ ਮਿਸ਼ਨ ਦੇਣ ਉਹ ਤੇ ਮੈਮ ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਜੇ ਕਰ ਰਹੇ ਹਾਂ ਲੱਭ ਰਹੇ ਹਾਂ ਹੁਣ ਦੇਖਦੇ ਆਪਾਂ ਉਹਨੂੰ ਉਹਦੇ ਇਸ਼ਤਿਹਾਰ ਵਗੈਰਾ ਹੋਰ ਸ਼ਾਪ ਕੇ ਬੱਸ ਸਟੈਂਡ ਰੇਲਵੇ ਸਟੇਸ਼ਨਾਂ ਤੇ ਹੋਰਨਾਂ ਦੇ ਜਿਹੜੇ ਅਸੀਂ ਉਲਾ ਰਹੇ ਆਂ ਥੈਂਕ ਯੂ